ਇਹ ਸਾਡੀ ਪੰਚਾਇਤੀ ਜਗ੍ਹਾ ਵਾ ਸਤਾਈ ਮਰਲੇ ਦੇ ਪੰਜ ਸੌ ਪਚਾਨਵੇਂ ਨੰਬਰ ਖਸਰਾ, ਜਿੱਥੇ ਇੱਥੇ ਗੁੰਡੇ ਅਨਸਰ ਜਿਹੜੇ ਆ ਉਹ ਕਬਜ਼ਾ ਕਰ ਰਹੇ ਆ।
ਥੋੜ੍ਹਾ ਉੱਚੀ ਬੋਲੋ ਜੀ।
ਇੱਥੇ ਕੁਛ ਆਦਮੀ ਜਿਹੜੇ ਇਹੋ ਜਿਹੇ ਆ, ਕੁਛ ਸ਼ਰਾਬ ਵੇਚਦੇ ਆ ਤੇ ਕੁਛ ਸਾਡੇ ਸਤਾਈ ਮਰਲੇ ਜਗ੍ਹਾ ਤੇ ਕਬਜ਼ਾ ਕਰਨ ਡਏ ਆ, ਜਿਹੜਾ ਕਿ ਡੀਸੀ ਸਾਹਿਬ ਦੇ ਵੀ ਅੱਗੇ ਤਕਰੀਬਨ ਚਾਰ ਵਾਰਾਂ ਪੇਸ਼ ਹੋ ਚੁੱਕੇ ਆ, ਡੀਡੀਪੀਓ ਸਾਹਿਬ ਦੇ ਹੋ ਚੁੱਕੇ ਆ ਤੇ ਸਾਰੀ ਪੰਚਾਇਤ ਆ ਔਰ ਸਾਰਾ ਅੱਜ ਜਿੰਨੇ ਨਗਰ ਦੇ ਸਾਰੇ ਬੰਦੇ
ਸਾਰੀ ਪੰਚਾਇਤ।
ਮੋਦਰ
ਮੋਹਤਬਾਰ ਪਹੁੰਚੇ ਆ। ਤੇ ਸਾਨੂੰ ਇਹ ਜਿਹੜਾ ਕਬਜ਼ਾ ਜਿਹੜਾ ਜਲਦੀ ਤੋਂ ਜਲਦੀ ਛੁਡਾਇਆ ਜਾਵੇ ਤੇ ਸਾਡੀ ਪੰਚਾਇਤ ਦੀ ਸੁਣਵਾਈ ਹੋਵੇ। ਕਿਉਂ ਨਹੀਂ ਹੋ ਰਹੀ? ਅਸੀਂ ਕੀ ਮਾੜਾ ਕਰ ਰਹੇ ਹਾਂ? ਅਸੀਂ ਤੇ ਪਿੰਡ ਦੀ ਭਲਾਈ ਵਾਸਤੇ ਕੰਮ ਕਰਨ ਡਏ ਹਾਂ। ਪਿੰਡ ਦੀ ਭਲਾਈ ਵਾਸਤੇ ਇੱਥੇ ਕੋਈ ਨਹੀਂ ਕੰਮ ਕਰਨ ਡਿਆ। ਜਿਹਨੂੰ ਫੋਨ ਕਰਦੇ ਕੋਈ ਫੋਨ ਨਹੀਂ ਚੁੱਕਦਾ। ਡੀਸੀ ਸਾਹਿਬ ਦੇ ਡੀਸੀ ਸਾਹਿਬ ਨੇ ਕਿਹਾ ਵੀ ਮੈਂ ਚੁਕਾ ਕੇ ਦਊਂ, ਅਜੇ ਤੱਕ ਨਹੀਂ ਚੁਕਾਇਆ ਜੀ। ਅਸੀਂ ਫਿਰ ਜੋ ਕਰਨਾ ਫਿਰ ਕਰਾਂਗੇ ਆਪ।
ਉਹ ਬੰਦੇ ਪਿੰਡ ਦੇ ਆ ਜੀ ਜਿਹੜੇ ਕਬਜ਼ਾ ਕਰ ਰਹੇ ਆ ਕਿ ਬਾਹਰ ਦੇ ਪਿੰਡ ਦੇ?
ਉਹ ਪਿੰਡ ਚੋਹਲਾ ਸਾਹਿਬ ਦੇ ਸਾਰੇ ਬੰਦੇ ਜੀ ਕਬਜ਼ਾ ਕਰ ਰਹੇ ਆ।
ਤੇ ਡੀਸੀ ਸਾਹਿਬ ਤੋਂ ਜਾਣ ਦੇ ਬਾਵਜੂਦ ਵੀ ਜਦੋਂ ਕਾਰਵਾਈ ਨਹੀਂ ਹੁੰਦੀ ਤੇ ਤੁਸੀਂ ਹੁਣ ਕੀ ਮੰਗ ਰੱਖਦੇ ਜੀ?
ਪਿੰਡ ਦਾ ਚਾਰ ਸੱਦੇ
ਅਸੀਂ ਤੇ ਮੰਗ ਰੱਖਦੇ ਹਾਂ ਜੀ, ਅਸੀਂ ਪਿੰਡ ਦਾ ਇਜਲਾਸ ਸੱਦਿਆ ਵਾ ਬਾਰਾਂ ਤਰੀਕ ਨੂੰ, ਉਹਦੇ ਵਿੱਚ ਹੀ ਗਿਆਰਾਂ ਵਜੇ ਜੋ ਵੀ ਫਿਰ ਸਾਨੂੰ ਮਤਾ ਪਾਸ ਕਰਾਂਗੇ, ਪਿੰਡ ਵੱਲੋਂ ਕਰਾਂਗੇ, ਫਿਰ ਜੋ ਵੀ ਸਾਨੂੰ ਕਰਨਾ ਪਿਆ ਅਸੀਂ ਕਰਾਂਗੇ।
ਚਾਰ ਗੁਰਦੁਆਰਾ ਪਿੰਡ ਨੂੰ ਮੋਰਚਾ ਪੂਰਾ ਨਾ ਪੂਰਾ ਮੋਰਚਾ ਲਾਵਾਂਗੇ ਅਸੀਂ, ਆਪਣਾ ਪੂਰਾ ਮੋਰਚਾ ਲਾਵਾਂਗੇ, ਪਿੰਡ ਦੀ ਪੰਚਾਇਤ ਸਾਰੀ ਨਾਲ ਰੱਖ ਕੇ ਪਿੰਡ ਨੂੰ ਸਾਰਾ ਨਾਲੇ।
ਤੇ ਜਿਹੜਾ ਕਬਜ਼ਾ ਉਹਨਾਂ ਨੇ ਕਰਨਾ ਕੀਤਾ ਵਾ ਕਿ ਕਰਨਾ ਵਾ ਜੀ?
ਅਜੇ ਉਹ ਅਜੇ ਅਜੇ ਉਹ ਅਜੇ ਉਹ ਉੱਦਾਂ ਹੀ ਆ, ਕਬਜ਼ਾ ਕੀਤਾ ਵਾ, ਅਸੀਂ ਡੱਕਿਆ ਵਾ। ਅਸੀਂ ਪਿੰਡ ਦੀ ਪੰਚਾਇਤ ਉਹ ਕਬਜ਼ਾ ਨਹੀਂ ਹੋਣ ਦੇਵਾਂਗੇ।
ਉਹਨਾਂ ਰਾਤ ਨੂੰ ਕੰਧਾਂ ਕੀਤੀਆਂ ਜਿਹੜੀਆਂ
ਹੁਣ ਰਾਤ ਨੂੰ ਜਿਹੜੀ ਕੀਤੀਆਂ ਵਾ, ਕੋਈ ਵੀਡੀਓ ਸ਼ਾਹੀ ਨਾਲ ਰੱਖ ਕੇ, ਦੂਜਿਆਂ ਮਹਿਕਮੇ ਨਾਲ ਰੱਖ ਕੇ ਉਹਨਾਂ ਨੇ ਕੰਮ ਕੀਤੀਆਂ ਵਾ।
ਰਾਤ ਕੰਧਾਂ ਕੀਤੀਆਂ ਗੇ।
ਇਹ ਕਿਸੇ ਵੀ ਮੈਂਬਰ ਦੇ ਮਤਲਬ ਬਗੈਰ ਉਹ ਤੋਂ ਬਗੈਰ ਹੋਈ ਹੈ ਸਾਰੀ ਕਾਰਵਾਈ?
ਸਾਰੇ ਪਹਿਲੀ ਪਹਿਲੀ ਨਵੀਂ ਪੰਚਾਇਤ ਤੋਂ ਬਿਨਾਂ ਕੰਮ ਹੋਇਆ ਵਾ। ਪਹਿਲੀ ਪੰਚਾਇਤ ਦੇ ਗੁੰਡਾਗਰਦੀ ਦੋ ਤਰ੍ਹਾਂ ਨਾਲ ਕੀਤੀ ਆ ਤੇ ਉਹਦੇ ਵਿੱਚ ਦੋ ਉਹਨਾਂ ਬੰਦਿਆਂ ਨੇ ਸਾਈਨ ਨਹੀਂ ਕੀਤੇ, ਉਹਨਾਂ ਨੇ ਝੂਠੇ ਸਾਈਨ ਕੀਤੇ, ਜਿਹਦਾ ਦਾਰਾ ਸਿੰਘ ਸਾਡੇ ਵਿੱਚ ਬੈਠਾ ਮੈਂਬਰ ਪੰਚਾਇਤ ਪਹਿਲਾਂ, ਉਹਦੇ ਵਿੱਚ ਮੈਂ ਹੀ ਮੈਂਬਰ ਪੰਚਾਇਤ ਪਹਿਲਾਂ ਵਾਂ, ਸਾਡੇ ਕੋਈ ਸਾਈਨ ਕਿਸੇ ਬੰਦੇ ਦੀ ਨਹੀਂ ਹੋਈ।
ਦਾਰਾ ਜੀ, ਤੁਹਾਡੇ ਸਾਈਨ ਹੋਏ ਜੀ ਉੱਤੇ?
ਨਹੀਂ ਜੀ।
ਸਪਸ਼ਟ ਕਰਦਾ, ਦੋ ਹਜ਼ਾਰ ਛੇ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਬੇਰੁਜ਼ਗਾਰ ਬੰਦਿਆਂ ਨੂੰ ਕੰਮ ਧੰਦਾ ਚਲਾਉਣ ਵਾਸਤੇ ਦਸ ਸਾਲ ਲਈ ਲੀਜ਼ ਤੇ ਗ੍ਰਾਮ ਪੰਚਾਇਤ ਜਿਹੜੀ ਉਹ ਜਗ੍ਹਾ ਦੇ ਸਕਦੀ ਆ। ਉਸ ਤੋਂ ਬਾਅਦ ਦੋ ਹਜ਼ਾਰ ਅੱਠ ਦੇ ਵਿੱਚ ਫਿਰ ਪੰਜਾਬ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਇਸ ਮਿਆਦ ਨੂੰ ਦਸ ਸਾਲ ਤੋਂ ਤੇਤੀ ਸਾਲ ਵਾਸਤੇ ਹੀ ਅੱਗੇ ਵਧਾ ਦਿੱਤਾ। ਮੈਂ ਸ਼ਬੇਗ ਸਿੰਘ ਨੇ ਦੋ ਹਜ਼ਾਰ ਸੱਤ ਦੇ ਵਿੱਚ ਵਿੱਤ ਕਮਿਸ਼ਨਰ ਵਿਕਾਸ ਪੰਜਾਬ ਸਰਕਾਰ ਚੰਡੀਗੜ੍ਹ ਨੂੰ ਐਪਲੀਕੇਸ਼ਨ ਲਾਈ। ਉਹਨਾਂ ਮੇਰੀ ਐਪਲੀਕੇਸ਼ਨ ਮਨਜ਼ੂਰ ਕਰਕੇ ਡੀਡੀਪੀਓ ਤਰਨਤਾਰਨ ਸਾਹਿਬ ਨੂੰ ਭੇਜੀ, ਡੀਡੀਪੀਓ ਨੇ ਅੱਗੇ ਬੀਡੀਓਪੀਓ ਚੋਹਲਾ ਸਾਹਿਬ ਨੂੰ ਭੇਜੀ। ਫਿਰ ਮੇਰਾ ਗ੍ਰਾਮ ਪੰਚਾਇਤ ਮੈਨੂੰ ਜਗ੍ਹਾ ਨਹੀਂ ਦਿੰਦੀ। ਮੇਰਾ ਇਹਨਾਂ ਦੇ ਨਾਲ ਨੌਂ ਸਾਲ ਅਦਾਲਤ ਦੇ ਵਿੱਚ ਕੇਸ ਚੱਲਿਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਮੈਂ ਇਹਨਾਂ ਦੇ ਵਿਰੁੱਧ ਮਾਨਯੋਗ ਹਾਈ ਕੋਰਟ ਦੇ ਵਿੱਚ ਆ ਕੇ ਰਿਟ ਪਟੀਸ਼ਨ ਕੀਤੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਗ੍ਰਾਮ ਪੰਚਾਇਤ ਚੋਹਲਾ ਸਾਹਿਬ ਨੇ ਮੇਰੀ ਇੱਕ ਐਪਲੀਕੇਸ਼ਨ ਮਨਜ਼ੂਰ ਕਰਕੇ ਉੱਥੇ ਜਾ ਕੇ ਨਾ ਐਫੀਡੇਵਿਟ ਦੇ ਕੇ ਇਹਨਾਂ ਨੇ ਕਿਹਾ ਕਿ ਠੀਕ ਆ, ਇਹਦਾ ਹੱਕ ਬਣਦਾ, ਗਰੀਬ ਬੰਦਾ, ਇਹਨੇ ਆਪਣਾ ਕੰਮ ਧੰਦਾ ਕਰਨਾ, ਇਹ ਬੇਰੁਜ਼ਗਾਰ, ਇਹਦੇ ਕੋਲ ਕੋਈ ਜਾਇਦਾਦ ਨਹੀਂ। ਉਹਨਾਂ ਮੈਨੂੰ ਜਿਹੜੀ ਇਹ ਜਗ੍ਹਾ ਨਾ ਸਤਾਈ ਹਜ਼ਾਰ ਰੁਪਈਆ ਸਾਲਾਨਾ ਇਹਦਾ ਮੈਂ ਕਿਰਾਇਆ ਦਿੰਦਾ ਵਾ, ਉਹਨਾਂ ਮੈਨੂੰ ਅਲਾਟਮੈਂਟ ਕਰ ਦਿੱਤੀ। ਰਸੀਦ ਮੇਰੇ ਕੋਲ ਵਾ, ਅਫਸਰਾਂ ਦੀਆਂ ਫੋਟੋ ਕਾਪੀਆਂ ਮੇਰੇ ਕੋਲ ਆ। ਉਸ ਤੋਂ ਬਾਅਦ ਜਦੋਂ ਗ੍ਰਾਮ ਪੰਚਾਇਤ ਸਾਨੂੰ ਰੋਕਦੀ ਸੀ, ਸਾਡੇ ਤੇ ਦਰਖਾਸਤਾਂ ਦਿੰਦੀ ਵਾਰ-ਵਾਰ, ਅਸੀਂ ਮਾਣਯੋਗ ਤਰਨਤਾਰਨ ਸਿਵਲ ਦਾ ਤਾਂ ਵਿਸ਼ਵ ਜੋਤੀ ਬੀਬੀ ਜੀ, ਵਿਸ਼ਵ ਜੋਤੀ ਬੀਬੀ ਜੀ, ਉਹਦੇ ਕੋਲੋਂ ਅਸੀਂ ਸਟੇ ਲਿਆ ਹੋਇਆ ਵਾ ਕਿ ਸਾਨੂੰ ਜਿਹੜੀ ਗ੍ਰਾਮ ਪੰਚਾਇਤ ਨਜਾਇਜ਼ ਤੌਰ ਤੇ ਤੰਗ ਕਰਦੀ, ਸਾਡਾ ਕੰਮ ਰੋਕਦੀ ਆ, ਸਾਡਾ ਕੰਮ ਨਾ ਰੋਕਿਆ ਜਾਵੇ। ਤੇ ਇਸ ਕਰਕੇ ਅਸੀਂ ਆਪਣੀ ਜਗ੍ਹਾ ਦੇ ਵਿੱਚ ਮਿੱਟੀ ਪਾ ਰਹੇ ਹਾਂ, ਕੰਨ ਚਾਰ ਦੀਵਾਰੀ ਕਰ ਰਹੇ ਹਾਂ। ਅਸੀਂ ਮੁਰਗੀ ਖਾਨਾ ਵੀ ਖੋਲ੍ਹਣਾ ਇੱਥੇ, ਅਸੀਂ ਉਦਯੋਗਿਕ ਸੈਂਟਰ ਵੀ ਲਾਉਣਾ, ਅਸੀਂ ਦੁੱਧ ਡੇਅਰੀ ਵੀ ਲਾਉਣੀ ਆ, ਜਿਸ ਵਾਸਤੇ ਪੰਜਾਬ ਸਰਕਾਰ ਦੇ ਕੋਲੋਂ ਇਹ ਜਗ੍ਹਾ ਅਲਾਟਮੈਂਟ ਕਰਾਈ ਹੋਈ ਆ। ਵਿਖਾਏ ਆ, ਡੀਸੀ ਸਾਹਿਬ ਨੂੰ ਵੀ ਦਿਖਾਏ ਆ ਜੀ, ਗ੍ਰਾਮ ਪੰਚਾਇਤ ਨੂੰ, ਆਪਣੇ ਬੀਡੀਓ ਸਾਹਿਬ ਨੂੰ ਵੀ ਦਿਖਾਏ ਆ, ਡੀਡੀਪੀਓ ਸਾਹਿਬ ਨੂੰ ਦਿਖਾਏ ਆ।
ਇਹ ਜਿਹੜੀ ਪੰਚਾਇਤ ਨੇ ਤੁਹਾਨੂੰ ਆਹ ਜਿਹੜੇ ਕਾਗਜ਼ ਵਿਖਾਏ ਆ ਤੁਸੀਂ, ਪੰਚਾਇਤ ਕਿਹੜੀ ਨੂੰ ਵਿਖਾਏ ਆ ਤੇ ਕਿਹੜੀ ਸੰਨ 'ਚ ਵਿਖਾਏ ਆ?
ਹਾਂਜੀ, ਆ ਜਿਹੜੀ ਦੋ ਹਜ਼ਾਰ ਉੱਨੀ ਵਾਲੀ ਨਵੀਂ ਬਣੀ ਆ, ਦੋ ਹਜ਼ਾਰ ਅਠਾਰਾਂ ਵਾਲੀ ਨੇ ਤਾਂ ਸਾਨੂੰ ਅਲਾਟਮੈਂਟ ਕਰ ਦਿੱਤੀ ਨਾ, ਕਿਰਾਏ ਤੇ ਦੇ ਦਿੱਤੀ ਲੀਜ਼ ਤੇ। ਤਾਂ ਅਸੀਂ ਦੋ ਹਜ਼ਾਰ ਉੱਨੀ ਵਾਲੀ ਪੰਚਾਇਤ ਨੂੰ ਦਿਖਾਏ, ਅਫਸਰ ਵੀ ਇੱਥੇ ਲੈ ਕੇ ਆਏ ਨਾਲ ਇਸ ਜਗ੍ਹਾ ਤੇ, ਡੀਡੀਪੀਓ ਤਰਨਤਾਰਨ ਸਾਹਿਬ ਨੂੰ। ਉਹਨੇ ਉਹਨੇ ਕਿਹਾ ਕਿ ਤੁਸੀਂ ਝੂਠ ਬੋਲਦੇ ਆ ਜਾ ਕੇ ਕਿ ਨਜਾਇਜ਼ ਕਬਜ਼ਾ ਕਰਦਾ, ਜਦ ਕਿ ਇਹਦੇ ਕੋਲੇ ਡਾਕੂਮੈਂਟ ਸਾਰੇ ਪ੍ਰੂਫ ਆ ਇਹਦੇ ਕੋਲੇ। ਇਹ ਉਹ ਤਰਨਤਾਰਨ ਸਾਹਿਬ ਨੇ ਨੂੰ ਪਰੇਸ਼ਾਨ ਕਰਦੇ ਸੀ। ਹੁਣ ਇਹਨਾਂ ਦੇ ਵਿਰੁੱਧ ਨਾ ਮਾਣ ਹਾਨੀ ਦਾ ਜੋ ਵੀ ਇਹਨਾਂ ਦੇ, ਉਹ ਵੀ ਇਹਨਾਂ ਦੇ ਵਿਰੁੱਧ ਅਸੀਂ ਕੇਸ ਪਾਵਾਂਗੇ। ਹੁਣ ਸਾਨੂੰ ਸਿਵਲ ਅਦਾਲਤ ਬੀਬੀ ਪੂਨਮ ਆਪਣਾ ਕੀ ਨਾਮ ਆ ਉਹਦਾ, ਕੀ ਨਾਮ ਦੱਸਣਾ ਜੱਜ ਸਾਹਿਬ ਦਾ,
ਚੱਲਦੇ ਆ।
ਵਿਸ਼ਵ ਜੋਤੀ ਜੀ, ਵਿਸ਼ਵ ਜੋਤੀ ਜੀ, ਜਿਹਨੇ ਸਾਨੂੰ ਇਸੇ ਮਹੀਨੇ ਸਟੇ ਕਰਕੇ ਦਿੱਤਾ ਵਾ ਸਾਨੂੰ ਸਾਡੇ ਹੱਕ ਦੇ ਵਿੱਚ ਸੋਲਾਂ ਤਰੀਕ ਤੱਕ ਕਿ ਗ੍ਰਾਮ ਪੰਚਾਇਤ ਚੋਹਲੇ ਸਾਹਿਬ ਦੀ ਜਾਂ ਕੋਈ ਬਾਹਰਲਾ ਬੰਦਾ ਕੀ ਤੁਹਾਡੇ ਕੰਮ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰੂਗਾ। ਸਿੰਘ ਸਨ ਆਫ ਗੁਰਦੀਪ ਸਿੰਘ, ਜੱਟ ਸਿੱਖ, ਪਿੰਡ ਚੋਹਲਾ ਸਾਹਿਬ, ਪੱਤੀ ਸਾਜਰੇ ਦੀ।